ਆਪਣੇ ਘਰਾਂ 'ਚ ਤੁਸੀਂ ਕੰਮ ਤੇ ਵੀ ਚਲੇ ਜਾਓ, ਪਰ ਕਦੀ ਵੀ ਰੇਡੀਓ ਸਪੀਕਰ ਬਾਣੀ ਵਾਲਾ ਬੰਦ ਨਹੀਂ ਕਰਕੇ ਜਾਣਾ। ਉਸ ਸਪੇਸ ਵਿੱਚ ਸ਼ਬਦ ਆਪਣਾ ਅਸਰ ਕਰੇਗਾ ਕਰੇਗਾ। ਅਸੀਂ ਕਹਿੰਦੇ ਹਾਂ ਜੀ ਇਹ ਸੁਣਨ ਵਾਲਾ ਕੋਈ ਨਹੀਂ, ਜਦੋਂ ਤਰਕ ਦੀ ਵਿਧੀ ਤੇ ਵੀ ਜੇ ਸੁਣਨ ਵਾਲਾ ਕੋਈ ਨਹੀਂ, ਪਾਠ ਦਾ ਕੀ ਫਾਇਦਾ? ਮੈਂ ਨਹੀਂ ਕਹਿੰਦਾ ਹੁਣ, ਮੈਂ ਕਹਿੰਦਾ ਜੇ ਨਹੀਂ ਸੁਣਨ ਵਾਲਾ ਨਾ, ਜਿਸ ਸਪੇਸ ਵਿੱਚ ਕੋਈ ਬੰਦਗੀ ਵਾਲਾ ਬੈਠ ਕੇ ਗੁਰੂ ਗੁਰੂ ਜਪ ਰਿਹਾ ਨਾ, ਉਹ ਸਪੇਸ ਸ਼ਬਦ ਦਾ ਅਸਰ ਕਬੂਲ ਜਾਂਦੀ। ਦਰਬਾਰ ਸਾਹਿਬ ਆਪ ਜੀ ਜਾਂਦੇ ਹੋ, ਰਾਤ ਨੂੰ ਕੀਰਤਨ ਨਾ ਵੀ ਹੋਵੇ ਤੇ ਮਨ ਕਿਉਂ ਟਿਕ ਜਾਂਦਾ? ਅੱਧੀ ਰਾਤ ਨੂੰ ਆਪਾਂ ਗਏ ਆ ਜੀ, ਸੁੱਖ ਆਸਨ ਹੋ ਚੁੱਕਿਆ, ਸਾਰੀ ਸੇਵਾ ਹੋ ਗਈ, ਇੱਕੋ ਦਮ ਕਹਿੰਦੇ ਆ ਅੰਦਰ ਵੜੇ ਸ਼ਾਂਤੀ ਮਿਲ ਗਈ। ਅਗਲਾ ਪੁੱਛੇ ਪਾਠ ਥੋੜਾ ਹੁੰਦਾ ਪਿਆ, ਕੀਰਤਨ ਤੇ ਬੰਦ ਹੈ, ਸੁੱਖ ਆਸਨ ਹੋ ਗਿਆ। ਨਹੀਂ, ਜਿਹੜਾ ਕੀਰਤਨ ਸਾਰਾ ਦਿਨ ਹੁੰਦਾ ਰਿਹਾ ਹੈ ਵਾਯੂ ਮੰਡਲ ਵਿੱਚ, ਬ੍ਰਹਿਮੰਡ ਵਿੱਚ, ਉਹਦੇ ਸ਼ਬਦ ਦਾ ਅਸਰ ਜ਼ਰੂਰ ਰਹਿੰਦਾ ਹੈ। ਗੁਰਮੁਖੋ, ਤੁਸੀਂ ਘਰ 'ਚ ਨਾ ਵੀ ਹੋਵੋ, ਆਪਣੇ ਘਰਾਂ ਵਿੱਚ ਸ਼ਬਦ ਕੀਰਤਨ ਜ਼ਰੂਰ ਚੱਲਣ ਦਿਓ, ਕਿਉਂਕਿ ਸ਼ਬਦ ਦੀਆਂ ਤਰੰਗਾਂ ਪਰਿਵਾਰ ਦੇ ਉੱਤੇ ਅਸਰ ਪਾਉਂਦੀਆਂ ਹੁੰਦੀਆਂ।